ਬੱਦਲ ਬੇਸ਼ੱਕ ਚੜ੍ਹ ਚੜ੍ਹ ਆਉਂਦੇ, ਹੁੰਦੀ ਕਦੇ ਬਰਸਾਤ ਨਹੀਂ। ਬੇਸ਼ੱਕ ਬੱਦਲ ਚੜ੍ਹ ਚੜ੍ਹ ਆਉਂਦੇ, ਹੁੰਦੀ ਕਦੇ ਬਰਸਾਤ ਨਹੀਂ। ਬੇਸ਼ੱਕ ਰਾਹਾਂ ਵਿੱਚ ਮਿਲਦੇ ਰਹਿੰਦੇ, ਹੁੰਦੀ ਕਦੇ ਮੁਲਾਕਾਤ ਨਹੀਂ। ਬੇਸ਼ੱਕ ਰਾਹਾਂ ਵਿੱਚ ਮਿਲਦੇ ਰਹਿੰਦੇ, ਹੁੰਦੀ ਕਦੇ ਮੁਲਾਕਾਤ ਨਹੀਂ। ਬੇਸ਼ੱਕ ਬੱਦਲ ਚੜ੍ਹ ਚੜ੍ਹ ਆਉਂਦੇ, ਹੁੰਦੀ ਕਦੇ ਬਰਸਾਤ ਨਹੀਂ। ਜਦੋਂ ਜਦੋਂ ਯਾਰਾ ਤੇਰੀ ਦੀਦ ਹੋ ਜਾਂਦੀ ਏ, ਜਦੋਂ ਜਦੋਂ ਯਾਰਾ ਤੇਰੀ ਦੀਦ ਹੋ ਜਾਂਦੀ ਏ, ਉਸ ਵੇਲੇ ਹੀ ਯਾਰਾ ਸਾਡੀ ਈਦ ਹੋ ਜਾਂਦੀ ਏ। ਉਸ ਵੇਲੇ ਹੀ ਯਾਰਾ ਸਾਡੀ ਈਦ ਹੋ ਜਾਂਦੀ ਏ। ਲੈਂਦੇ ਦਿੰਦੇ ਬੇਸ਼ੱਕ ਕਿਸੇ ਨੂੰ ਆਪਾਂ ਕੋਈ ਸੁਗਾਤ ਨਹੀਂ। ਲੈਂਦੇ ਦਿੰਦੇ ਬੇਸ਼ੱਕ ਕਿਸੇ ਨੂੰ ਆਪਾਂ ਕੋਈ ਸੁਗਾਤ ਨਹੀਂ। ਬੇਸ਼ੱਕ ਬੱਦਲ ਚੜ੍ਹ ਚੜ੍ਹ ਆਉਂਦੇ, ਹੁੰਦੀ ਕਦੇ ਬਰਸਾਤ ਨਹੀਂ। ਬੇਸ਼ੱਕ ਬੱਦਲ ਬੇਸ਼ੱਕ ਬੱਦਲ ਚੜ੍ਹ ਚੜ੍ਹ ਆਉਂਦੇ, ਹੁੰਦੀ ਕਦੇ ਬਰਸਾਤ ਨਹੀਂ। ਰਾਹਾਂ 'ਚ ਬੇਸ਼ੱਕ ਮਿਲਦੇ ਰਹਿੰਦੇ, ਬੇਸ਼ੱਕ ਰਾਹਾਂ 'ਚ ਮਿਲਦੇ ਰਹਿੰਦੇ, ਹੁੰਦੀ ਕਦੇ ਮੁਲਾਕਾਤ ਨਹੀਂ।